ਪੰਜਾਬ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਪੰਜਾਬ ਵਿੱਚ ਅੱਜ ਉਨੱਤੀ ਸਤੰਬਰ ਅਤੇ ਕੱਲ੍ਹ ਤੀਹ ਸਤੰਬਰ ਨੂੰ ਮੌਸਮ ਦੇ ਹਾਲਾਤ ਕਿਹੋ ਜਿਹੇ ਰਹਿਣਗੇ, ਇਸ ਬਾਰੇ ਤਾਜ਼ਾ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਜੀ। ਤਾਜ਼ਾ ਮੌਸਮ ਦੇ ਹਾਲਾਤ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਉਹ ਸਿਸਟਮ ਜੋ ਗੁਜਰਾਤ ਤੋਂ ਹੁੰਦਾ ਹੋਇਆ ਅੱਗੇ ਨਿਕਲ ਚੁੱਕਿਆ ਹੈ, ਉਸ ਦਾ ਅਸਰ ਹੁਣ ਹੌਲੀ-ਹੌਲੀ ਘਟ ਰਿਹਾ ਹੈ। ਹਵਾਵਾਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਸਵੇਰ ਤੋਂ ਦੁਪਹਿਰ ਤੱਕ ਪੰਜਾਬ ਵਿੱਚ ਪੂਰਬੀ ਹਵਾਵਾਂ ਚੱਲਣਗੀਆਂ, ਜੋ ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਤੋਂ ਕੁਝ ਨਮੀ ਪੰਜਾਬ, ਹਰਿਆਣਾ ਤੱਕ ਲਿਆ ਰਹੀਆਂ ਹਨ। ਅੱਜ ਯਾਨੀ ਕਿ ਉਨੱਤੀ ਸਤੰਬਰ ਦਾ ਮੌਸਮ ਸਵੇਰੇ ਦੁਪਹਿਰੇ ਦੁਪਹਿਰੇ ਬਾਰਾਂ ਵਜੇ ਤੱਕ ਮੌਸਮ ਲਗਭਗ ਸਾਫ਼ ਰਹੇਗਾ। ਪੰਜਾਬ ਤੇ ਲਗਭਗ ਵੱਖ-ਵੱਖ ਹਿੱਸਿਆਂ ਵਿੱਚ ਟੁੱਟਵੇਂ ਰੂਪ ਵਿੱਚ ਬੱਦਲਵਾਈ ਦੀ ਆਵਾਜਾਈ ਦੇਖਣ ਨੂੰ ਮਿਲੇਗੀ। ਨਮੀ ਦੀ ਮੌਜੂਦਗੀ ਕਾਰਨ ਕੁਝ ਇੱਕ ਦੋ ਹਿੱਸਿਆਂ ਵਿੱਚ ਹਲਕੇ ਫੁਲਕੇ ਮੀਂਹ ਜਾਂ ਬੂੰਦਾਬਾਂਦੀ, ਹਲਕੇ ਛਿੱਟੇ ਪੈਣ ਦੇ ਬਹੁਤ ਘੱਟ ਪੰਜ ਤੋਂ ਸੱਤ ਪਰਸੈਂਟ ਚਾਂਸ ਹਨ। ਕੋਈ ਵੱਡੀ ਜਾਂ ਤਗੜੀ ਮੌਸਮੀ ਹਲਚਲ ਦੀ ਸੰਭਾਵਨਾ ਬਿਲਕੁਲ ਵੀ ਨਹੀਂ ਹੈ। ਕੱਲ੍ਹ ਯਾਨੀ ਕਿ ਤੀਹ ਸਤੰਬਰ ਦਾ ਮੌਸਮ, ਕੱਲ੍ਹ ਮੌਸਮ ਲਗਭਗ ਨੱਬੇ ਤੋਂ ਪਚਾਨਵੇਂ ਪ੍ਰਤੀਸ਼ਤ ਸਾਫ਼ ਰਹੇਗਾ। ਸਿਸਟਮ ਦਾ ਅਸਰ ਹੋਰ ਘਟਣ ਨਾਲ ਨਮੀ ਵੀ ਘਟ ਜਾਵੇਗੀ। ਪੱਛਮੀ ਹਵਾਵਾਂ ਫੇਰ ਤੋਂ ਚੰਗੇ ਪੱਧਰ ਤੇ ਵਾਪਸੀ ਕਰਨਾ ਸ਼ੁਰੂ ਕਰ ਦੇਣਗੀਆਂ, ਜੋ ਆਉਣ ਵਾਲੇ ਦਿਨਾਂ ਵਿੱਚ ਵਧਣਗੀਆਂ। ਅੱਜ ਦੁਪਹਿਰ ਤੋਂ ਬਾਅਦ ਅਤੇ ਕੱਲ੍ਹ ਕੁਝ ਖੇਤਰਾਂ ਵਿੱਚ ਪੱਛਮੀ ਹਵਾਵਾਂ ਜ਼ਰੂਰ ਚੱਲਣਗੀਆਂ। ਤਾਪਮਾਨ ਦੇ ਹਾਲਾਤ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਤਾਪਮਾਨ ਲਗਭਗ ਪਿਛਲੇ ਕਈ ਦਿਨਾਂ ਤੋਂ ਸਥਿਰ ਬਣੇ ਹੋਏ ਹਨ ਅਤੇ ਆਉਂਦੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਰਹਿਣ ਦੀ ਸੰਭਾਵਨਾ ਹੈ। ਆ ਦਿਨ ਦਾ ਤਾਪਮਾਨ ਚੌਂਤੀ, ਪੈਂਤੀ, ਛੱਤੀ ਡਿਗਰੀ ਸੈਲਸੀਅਸ ਦੇ ਆਸ-ਪਾਸ, ਰਾਤ ਦਾ ਤਾਪਮਾਨ ਚੌਵੀ, ਪੱਚੀ, ਛੱਬੀ ਡਿਗਰੀ ਸੈਲਸੀਅਸ ਦੇ ਆਸ-ਪਾਸ ਰਹਿਣ ਦੀ ਉਮੀਦ ਹੈ। ਫਿਲਹਾਲ ਤਾਪਮਾਨ ਵਿੱਚ ਕੋਈ ਵੀ ਵੱਡਾ ਵਾਧਾ ਜਾਂ ਘਾਟਾ ਦੇਖਣ ਨੂੰ ਨਹੀਂ ਮਿਲੇਗਾ। ਜੇਕਰ ਮੌਸਮ ਵਿੱਚ ਕੋਈ ਅਚਾਨਕ ਤਬਦੀਲੀ ਆਉਂਦੀ ਹੈ ਤਾਂ ਉਹਦੀ ਜਾਣਕਾਰੀ ਸਮੇਂ ਤੋਂ ਪਹਿਲਾਂ ਤੁਹਾਡੇ ਤੱਕ ਜ਼ਰੂਰ ਪਹੁੰਚਾਈ ਜਾਵੇਗੀ। ਤੁਸੀਂ ਕਿਹੜੇ ਜ਼ਿਲ੍ਹੇ ਤੋਂ ਮੌਸਮ ਦਾ ਹਾਲ ਜਾਣਨਾ ਚਾਹੁੰਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ।